ਸਬਸਕ੍ਰਾਈਬ ਕਰੋ Divya Punjab Tv.
ਅਸੀਂ ਇਸ ਵੇਲੇ ਖੜੇ ਹਾਂ ਡੇਰਾ ਬਾਬਾ ਨਾਨਕ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ, ਜਿੱਥੇ ਕਿ ਜਿਹੜਾ ਕਰਤਾਰਪੁਰ ਕੋਰੀਡੋਰ ਦਾ ਰਸਤਾ ਜਿਹੜਾ ਬਣਨ ਜਾ ਰਿਹਾ ਹੈ, ਇੱਥੋਂ ਹੀ ਜਿਹੜੀ ਇਸ ਰਸਤੇ ਦੀ ਸ਼ੁਰੂਆਤ ਹੋਵੇਗੀ। ਤੇ ਜਿਹੜੀਆਂ ਸਿੱਖ ਨਾਮਲੇਵਾ ਸੰਗਤਾਂ ਨੇ, ਜਿਨ੍ਹਾਂ ਦੀ ਕਾਫੀ ਲੰਮੇ ਸਮੇਂ ਤੋਂ ਅਰਦਾਸ ਸੀਗੀ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਗੁਰਦੁਆਰਾ ਹੈ, ਉੱਥੇ ਜਿਹੜੇ ਜਾ ਕੇ ਉਹ ਦਰਸ਼ਨ ਕਰ ਸਕਣਗੇ। ਤੇ ਹੁਣ ਦੋਵਾਂ ਦੇਸ਼ਾਂ ਭਾਰਤ ਅਤੇ ਪਾਕਿਸਤਾਨ ਦੀ ਪਹਿਲ ਤੋਂ ਬਾਅਦ ਅੱਜ ਜਿਹੜੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕੀ ਵਧੀਆ ਸਿੱਟੇ ਨਿਕਲ ਕੇ ਆਏ ਨੇ। ਮੀਟਿੰਗ ਦੇ ਵਿੱਚ ਜਿਹੜਾ ਪਾਸ ਕੀਤਾ ਗਿਆ ਕਿ ਜਿਹੜਾ ਪੰਜ ਹਜ਼ਾਰ ਬੰਦਾ ਇੱਕ ਦਿਨ 'ਚ ਜਿਹੜਾ ਪਾਕਿਸਤਾਨ ਦੇ ਵਿੱਚ ਜਿਹੜਾ ਦਰਸ਼ਨ ਕਰਨ ਦੇ ਲਈ ਜਾ ਸਕੇਗਾ। ਤੇ ਸਾਡੇ ਨਾਲ ਇਸ ਵੇਲੇ ਅਸੀਂ ਬਾਰਡਰ ਤੇ ਮੌਜੂਦ ਹਾਂ ਤੇ ਲੋਕ ਨੇ ਕੁਝ, ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਜਿਹੜੇ ਜਿਹੜੀ ਅੱਜ ਮੀਟਿੰਗ ਹੋਈ ਹੈ ਉਸ ਨੂੰ ਲੈ ਕੇ ਲੋਕ ਜਿਹੜੇ ਨੇ ਕੀ ਸੋਚਦੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਆ।
ਤੇ ਜਿਹੜੇ ਅੱਜ ਮੀਟਿੰਗ ਨੂੰ ਲੈ ਕੇ ਫੈਸਲੇ ਲਏ ਗਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਮੀਟਿੰਗ ਦੀ ਰਿਪੋਰਟ ਪਹੁੰਚੀ ਆ, ਜਿਹੜੇ ਉੱਥੇ ਫੈਸਲੇ ਹੋਏ ਨੇ, ਉਹਨਾਂ ਦੇ ਮੁਤਾਬਕ ਤੇ ਜਾਪਦਾ ਕਿ ਬਹੁਤ ਅੱਛੀ ਮੀਟਿੰਗ ਹੋਈ ਆ, ਜਿਹਦੇ ਵਿੱਚ ਬਹੁਤ ਹੀ ਤਰੀਕੇ ਨਾਲ ਕੰਮ ਜਿਹੜਾ ਉਹਨਾਂ ਨੇ ਲਿਖਿਆ ਵਾ, ਜਿਹਦੇ 'ਚ ਪੰਜ ਹਜ਼ਾਰ ਆਦਮੀ ਇੱਕ ਦਿਨ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੇ ਦਰਸ਼ਨ ਕਰ ਸਕੇਗਾ। ਬਾਕੀ ਇੱਥੇ ਜੋ ਨਕਸ਼ੇ ਆਏ ਨੇ ਉਹ ਬਹੁਤ ਵਧੀਆ ਨੇ, ਬਹੁਤ ਖੁੱਲ੍ਹਾ ਜਿਹੜਾ ਇੱਥੇ ਸੰਗਤਾਂ ਦੇ ਬਹਿਣ ਵਾਸਤੇ ਥਾਂ ਬਣਨਾ ਵਾ, ਜਿਹੜਾ ਹਾਲ ਬਣਨਾ ਬਹੁਤ ਵਧੀਆ ਉਹਦੀ ਡਿਟੇਲ ਦਿੱਤੀ ਗਈ ਆ। ਬਾਕੀ ਜਿਹੜੀਆਂ ਸੰਗਤਾਂ ਵਾਸਤੇ ਹੋਸਟਲ ਬਹੁਤ ਵਧੀਆ ਬਣਾਏ ਜਾਣੇ ਨੇ, ਜੋ ਕਿ ਰਾਤ ਵੀ ਰਹਿ ਸਕਣ ਜਾਂ ਕਿਸ ਤਰ੍ਹਾਂ ਵੀ ਉਹਨਾਂ ਦੇ ਰਹਿਣ ਦਾ ਪ੍ਰਬੰਧ ਜਿਹੜਾ ਪੂਤਾ ਪੂਰਾ ਕੀਤਾ ਜਾਣਾ ਵਾ। ਬਾਕੀ ਦਫ਼ਤਰ ਜਿਹੜੇ ਨੇ ਇੱਥੇ ਸਾਰੇ ਮਹਿਕਮਿਆਂ ਨੇ ਆਣ ਕੇ ਬਣਾਉਣੇ ਨੇ, ਜੋ ਵੀ ਸੰਗਤਾਂ ਆਉਣਗੀਆਂ ਉਹਨਾਂ ਦਾ ਇੱਥੇ ਹੀ ਮੌਕਿਆਂ 'ਤੇ ਹੱਲ ਕੀਤਾ ਜਾਇਆ ਕਰੇਗਾ। ਜੋ ਵੀ ਉਹਨਾਂ ਦੇ ਡੈਕੋਰੇਸ਼ਨ 'ਚ ਲੈਣੇ ਨੇ ਉਹ ਸਾਰੇ ਉਹਨਾਂ ਦੇ ਇੱਥੇ ਸਾਰੇ ਜੇ ਹੱਲ ਕੀਤੇ ਜਾ ਕਰਨਗੇ। ਜੋ ਵੀ ਉਹਨਾਂ ਸਬੂਤ ਲੈਣੇ ਨੇ ਸਾਰੇ ਮਹਿਕਮੇ ਇੱਥੇ ਹੀ ਸਾਰੀ ਕਾਰਵਾਈ ਪਾ ਕੇ ਤੇ ਸੰਗਤਾਂ ਨੂੰ ਇੱਕ ਡਿਟੇਲ 'ਚ ਇੱਕ ਤਰੀਕਵਾਰ ਜਿਹੜਾ ਉਹ ਦਰਸ਼ਨ ਕਰਨ ਵਾਸਤੇ ਭੇਜਿਆ ਜਾਇਆ ਕਰੇਗਾ, ਜੋ ਕਿ ਬੜੇ ਸੁਚੱਜੇ ਢੰਗ ਨਾਲ ਇੱਧਰੋਂ ਵਾ ਤੋਰਿਆ ਜਾਏਗਾ ਤੇ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ ਪਾਕਿਸਤਾਨ ਵਾਲਿਆਂ ਦੇ, ਤੇ ਉਹ ਪਾਕਿਸਤਾਨ ਵਾਲੇ ਜਿਹੜੇ ਨੇ ਉਹ ਉਹਨਾਂ ਨੂੰ ਲੈ ਕੇ ਬੜੇ ਸੁਚੱਜੇ ਢੰਗ ਨਾਲ ਉੱਥੇ ਦਰਸ਼ਨ ਕਰਵਾਉਣਗੇ ਤੇ ਫਿਰ ਵਾਪਸ ਵੀ ਲੈ ਕੇ ਇੱਥੇ ਸਰਹੱਦ 'ਤੇ ਇਹਨਾਂ ਨੂੰ ਵਾਪਸੀ ਦਿਆ ਕਰਨਗੇ।
ਜੀ, ਸਾਡੇ ਨਾਲ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਦੱਸੋ ਜੀ, ਤੁਸੀਂ ਕੀ ਸੋਚਦੇ ਹੋ ਜਿਹੜੀ ਅੱਜ ਦੀ ਮੀਟਿੰਗ ਹੋਈ ਹੈ?
ਅੱਜ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਜਿਹੜਾ ਪਾਸ ਕੀਤਾ ਕਿ ਪੰਜ ਹਜ਼ਾਰ ਬੰਦਾ ਜਿਹੜਾ ਜਾਊਗਾ, ਇਹਦੇ ਨਾਲ ਸੰਗਤਾਂ 'ਚ ਬਹੁਤ ਖੁਸ਼ੀ ਆ, ਕਿਉਂਕਿ ਪਹਿਲਾਂ ਪੰਜ ਸੌ ਬੰਦੇ ਦਾ ਆ ਰਿਹਾ ਸੀ। ਪੰਜ ਸੌ ਬੰਦੇ ਨਾਲ ਤੇ ਬਹੁਤ ਨਿਰਾਸ਼ਾ ਸੀ ਲੋਕਾਂ ਦੇ ਵਿੱਚ, ਤੇ ਪੰਜ ਹਜ਼ਾਰ ਦੇ ਨਾਲ ਖੁਸ਼ੀ ਦੀ ਲਹਿਰ ਆ ਕਿ ਪੰਜ ਹਜ਼ਾਰ ਬੰਦਾ ਜਾਊਗਾ ਜ਼ਰੂਰ ਉੱਥੇ।
ਤੇ ਜਿਹੜੀ ਪਾਸਪੋਰਟ ਨੂੰ ਲੈ ਕੇ ਜਿਹੜਾ ਪਾਸਪੋਰਟ
ਨਹੀਂ, ਪਾਸਪੋਰਟ ਦੇ ਨਾਲ ਤੇ ਫਿਰ ਪਾਸਪੋਰਟ ਦਫ਼ਤਰਾਂ ਦੇ ਵਿੱਚ ਬਹੁਤ ਰਸ਼ ਪੈ ਜਾਏਗਾ, ਇਹ ਤੇ ਬਹੁਤ ਥੋੜ੍ਹਾ ਸਿਸਟਮ ਔਖਾ ਹੋ ਜਾਏਗਾ। ਇਹਦੇ ਨਾਲ ਕੋਈ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ ਜਿਹਦੇ ਨਾਲ ਬੰਦੇ ਦਾ ਜਾਣ ਵਾਸਤੇ ਸੌਖਾ ਹੋ ਜੇ। ਜੇ ਪਾਸਪੋਰਟ ਨੂੰ ਲਾਗੂ ਕਰ ਦੇਣ ਤਾਂ ਫਿਰ ਤੇ ਬਹੁਤ ਮੁਸ਼ਕਲ ਹੋ ਜਾਏਗੀ, ਕਿਉਂਕਿ ਲੋਕਾਂ ਨੂੰ ਹਰ ਇੱਕ ਨੂੰ ਦੌੜ ਭੱਜ ਕਰਨੀ ਪੜੇਗੀ ਪਾਸਪੋਰਟ ਬਣਾਉਣ ਵਾਸਤੇ।
ਤੇ ਤੁਸੀਂ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ?
ਹਾਂ, ਮੈਂ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ, ਚਰਨਜੀਤ ਸਿੰਘ ਮੇਰਾ ਨਾਮ ਆ।
ਤੇ ਡੇਰਾ ਬਾਬਾ ਨਾਨਕ ਦੇ ਵਸਨੀਕ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਵੀ ਡੇਰਾ ਬਾਬਾ ਨਾਨਕ ਦਾ ਵਿਕਾਸ ਹੋਣ ਜਾ ਰਿਹਾ, ਪੂਰੇ ਵਿਸ਼ਵ ਦੇ ਵਿੱਚ ਡੇਰਾ ਬਾਬਾ ਨਾਨਕ ਦਾ ਨਾਮ ਹੋਣ ਜਾ ਰਿਹਾ?
ਅਸੀਂ ਉਮੀਦ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਦਾ ਜਿਹੜਾ ਜੇ ਨਾਮ ਆ, ਇਹ ਕਿਸੇ ਦਿਨ ਨੂੰ ਵਾਹਗੇ ਬਾਰਡਰ ਤੋਂ ਵੀ ਵਧੀਆ ਹੋਏਗਾ। ਜੋ ਇਹਨਾਂ ਨੇ ਪਿੱਛੇ ਜੇ ਅਖਬਾਰਾਂ 'ਚ ਵੀ ਆ ਗਿਆ, ਅਸੀਂ ਇੱਥੇ ਨਕਸ਼ਾ ਵੇਖਿਆ ਉਹਨਾਂ ਦਾ, ਜੋ ਸਰਕਾਰ ਕਹਿ ਰਹੀ ਹੈ ਕਿ ਇੱਥੇ ਬਣੂਗਾ, ਉਹ ਬਹੁਤ ਹੀ ਵਧੀਆ। ਤੇ ਇੱਥੇ ਜਿਹੜੇ ਸਾਰੇ ਦਫ਼ਤਰ ਵੀ ਖੁੱਲ੍ਹ ਰਹੇ ਨੇ, ਗੁਰਦੁਆਰੇ ਸਾਹਿਬ ਨੂੰ ਵੀ ਦੋ ਕਿੱਲੇ ਜ਼ਮੀਨ ਦੇ ਦਿੱਤੀ ਆ। ਅਸੀਂ ਬਹੁਤ ਧੰਨਵਾਦੀ ਹਾਂ ਸਰਕਾਰ ਦੇ। ਹਾਂਜੀ।
ਠੀਕ, ਇਹ ਇਹ ਸਨ ਲੋਕ ਜਿਹੜੇ ਸਾਡੇ ਨਾਲ ਇੱਥੇ ਬਾਰਡਰ ਦੇ ਉੱਤੇ ਮੌਜੂਦ ਨੇ ਤੇ ਜਿਨ੍ਹਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਕਿਉਂਕਿ ਪਹਿਲਾਂ ਪੰਜ ਸੌ ਬੰਦੇ ਨੂੰ ਜਿਹੜੀ ਪਾਕਿਸਤਾਨ ਭੇਜਣ ਦੀ ਗੱਲ ਕੀਤੀ ਜਾ ਰਹੀ ਸੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਲਈ, ਤੇ ਹੁਣ ਸਰਕਾਰ ਦੇ ਵੱਲੋਂ, ਦੋਵਾਂ ਸਰਕਾਰਾਂ ਦੇ ਵੱਲੋਂ ਜਿਹੜਾ ਪੰਜ ਹਜ਼ਾਰ ਯਾਤਰੀਆਂ ਨੂੰ ਜਿਹੜਾ ਭੇਜਣ ਦੀ ਗੱਲ ਕੀਤੀ ਗਈ, ਜਿਸ ਤੇ ਹੋਰ ਵੀ ਫੈਸਲਿਆਂ ਤੇ ਲੋਕਾਂ ਨੇ ਬਹੁਤ ਹੀ ਆਪਣੀ ਖੁਸ਼ੀ ਪ੍ਰਗਟ ਕੀਤੀ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਇਹ ਜਿਹੜਾ ਕਿਹਾ ਜਾ ਰਿਹਾ ਕਿ ਗਿਆਰਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਇਸ ਕੋਰੀਡੋਰ ਦਾ ਕੰਮ ਮੁਕੰਮਲ ਕਰ ਲਿਆ ਜਾਵੇਗਾ, ਇਹ ਕਿੰਨੀ ਤੇਜ਼ੀ ਨਾਲ ਇਸ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਕਰ ਲਿਆ ਜਾਂਦਾ ਹੈ। ਕੈਮਰਾਮੈਨ ਅਵਤਾਰ ਸਿੰਘ ਦੇ ਨਾਲ ਸੰਪਾਦਕ ਸਾਹਿਲ ਮਹਿਤਾ, Divya Punjab Tv, ਡੇਰਾ ਬਾਬਾ ਨਾਨਕ।